ਭਾਜਪਾ ਪਾਰਟੀ, ਕਿਉਂਕਿ ਅਸੀਂ ਗੱਲ ਪਿੱਛੇ ਕੀਤੀ ਕਿ ਸ਼੍ਰੋਮਣੀ akali dal ਦਾ ਵੋਟ ਬੈਂਕ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਗਿਰਾਵਟ ਆਈ, ਪਰ ਭਾਜਪਾ ਨੇ ਗੇਨ ਕੀਤਾ। ਉਹ ਇਸ ਜਦੋਂ ਗੇਨ ਕਰ ਰਹੇ ਨੇ ਤੇ ਉਸ ਵਕਤ ਇੱਕ ਗੱਲ ਦਾ ਹੋਰ ਖਿਆਲ ਸਾਨੂੰ ਰੱਖਣਾ ਚਾਹੀਦਾ ਕਿ ਭਾਜਪਾ ਪਾਰਟੀ ਵੀ ਜਿਹੜੀ ਕਿ ਕਦੇ ਵੀ ਨਹੀਂ ਇਸ ਤਰ੍ਹਾਂ ਦੀ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਜ਼ਿਆਦਾ ਖਲਾਰਾ ਪਾਰਟੀ ਦੇ ਅੰਦਰ ਪੈਂਦਾ, ਜਿਵੇਂ ਹਾਈ ਕਮਾਂਡ ਕਹਿੰਦੀ ਹੈ ਚੱਲਣਾ ਪੈਂਦਾ, ਪਰ ਅੱਜ ਸਥਿਤੀ ਪੰਜਾਬ ਦੇ ਅੰਦਰ ਉਹ ਨਹੀਂ ਹੈ। ਹੁਣ ਜਿਵੇਂ ਪਿੱਛੇ ਇੱਕ ਬੈਠਕ ਹੋਈ ਬੜੀ ਵੱਡੀ, ਉਹਦੇ ਵਿੱਚ ਵੀ ਕਹਿੰਦੇ ਕਿ ਤਲਖ ਭਰੀਆਂ ਟਿੱਪਣੀਆਂ ਲੀਡਰਾਂ ਨੇ ਕੀਤੀਆਂ, ਖਾਸ ਕਰਕੇ ਵਾਈਸ ਪ੍ਰੈਜ਼ੀਡੈਂਟ ਸੁਰਜੀਤ ਕੁਮਾਰ ਜਿਆਣੀ ਨੂੰ ਬੜਾ ਚੁੱਪ ਕਰਾਇਆ ਗਿਆ, ਕਹਿੰਦੇ ਬੜੇ ਗਰਮ ਹੋ ਗਏ ਸੀ, ਉਹ ਭਾਸ਼ਣ ਇਹੋ ਜਿਹਾ ਦੇਣ ਲੱਗੇ ਸੀ ਕਿ ਉੱਥੇ ਖਲਾਰਾ ਵੱਧ ਸਕਦਾ ਸੀ, ਫਿਰ ਚੁੱਪ ਕਰਾਇਆ ਗਿਆ। ਹੁਣ ਸੁਨੀਲ ਜਾਖੜ ਜਿਹੜੇ ਕਿ ਅਸਤੀਫਾ ਦੇ ਚੁੱਕੇ ਆ, ਮੰਨੇ ਆ, ਅਸਤੀਫਾ ਪ੍ਰਵਾਨ ਨਹੀਂ ਹੋਇਆ, ਵੱਖਰੀ ਗੱਲ। ਹੁਣ ਚਰਚਾ ਹੈ ਕਿ ਜਨਵਰੀ ਦੇ ਅਖੀਰ ਤੱਕ ਭਾਜਪਾ ਨੂੰ ਵੀ ਇੱਕ ਨਵਾਂ ਪ੍ਰਧਾਨ ਮਿਲ ਸਕਦਾ, ਚਾਹੇ ਉਹ ਕਾਰਜਕਾਰੀ ਰੂਪ ਤੇ ਮਿਲੇ ਤੇ ਜਾਂ ਫਿਰ ਉਹ ਪੱਕੇ ਤੌਰ ਤੇ ਮਿਲੇ। ਇਹ ਕਿਹੜੇ ਪਾਸੇ ਜਾ ਸਕਦੀ ਹੈ ਭਾਜਪਾ ਦੀ ਪੰਜਾਬ ਦੀ ਸਿਆਸਤ?
ਦੇਖੋ, ਗੱਲ ਇਹ ਹੈ, ਅਸੀਂ ਜਦੋਂ ਭਾਰਤੀ ਜਨਤਾ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਆਪਦੇ ਦਮ ਤੇ ਪੰਜਾਬ ਦੇ ਵਿੱਚ ਪੈਰ ਲਾਉਣ ਦੇ ਸੁਪਨੇ ਲੈ ਰਹੀ ਹੈ, ਉਦੋਂ ਵੀ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਜਦੋਂ akali dal ਨਾਲ ਭਾਈਵਾਲ ਸੀ ਪਰ ਉਦੋਂ ਜਿਹੜੀ ਇਹਨਾਂ ਦੀ ਕੇਂਦਰੀ ਲੀਡਰਸ਼ਿਪ ਸੀ ਉਹਨਾਂ ਦਾ ਇੱਕ ਇਹ ਫੈਸਲਾ ਸੀ ਵੀ ਅਕਾਲੀਆਂ ਨਾਲ ਰਲ ਕੇ ਚੱਲੋ।
ਜੀ,
ਉਸ ਤੋਂ ਬਾਅਦ ਇਹਨਾਂ ਨੇ ਵੋਟ ਬੈਂਕ ਤਾਂ ਵਧਾ ਲਿਆ ਸੀ ਇਹ ਕਹਿ ਲਈਏ, ਪਰ ਅਜੇ ਉਸ ਸਥਿਤੀ 'ਚ ਨਹੀਂ ਪਹੁੰਚੇ ਵੀ ਇਹ ਆਪਣੇ ਦਮ ਤੇ ਪਾਰਟੀ ਦੇ ਵਿੱਚ ਸਰਕਾਰ, ਜਿਹੜੇ ਪੰਜਾਬ ਦੇ ਵਿੱਚ ਸਰਕਾਰ ਬਣਾ ਸਕਣ।
ਜੀ।
ਜਿੱਥੋਂ ਤੱਕ ਤੁਸੀਂ ਲੀਡਰਸ਼ਿਪ ਦੀ ਗੱਲ ਕਰੀਏ, ਹੁਣ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ ਜਿਹੜਾ ਦਫ਼ਤਰ ਹੈ ਉਹਦਾ ਤਾਂ ਟੋਟਲ ਕਾਂਗਰਸੀਕਰਨ ਹੋਇਆ ਲੱਗਦਾ ਹੈਗਾ।
ਜੀ ਜੀ, ਬਿਲਕੁਲ
ਉੱਥੇ ਕਾਂਗਰਸ ਦਾ ਦਫ਼ਤਰ ਜ਼ਿਆਦਾ ਲੱਗਦਾ, ਉਹ ਭਾਜਪਾ ਦਾ ਘੱਟ ਲੱਗਦਾ।
ਜੀ।
ਦੂਜੀ ਗੱਲ ਕੀਤੀ ਸੀ ਤੁਸੀਂ ਸੁਰਜੀਤ ਜਿਆਣੀ ਦੀ, ਉਹ ਇਕੱਲੇ ਨਹੀਂ, ਜਦੋਂ ਤੁਸੀਂ ਹੋਰ ਬੰਦਿਆਂ ਨਾਲ, ਜਿਹੜੇ ਪੁਰਾਣੇ ਬੰਦਿਆਂ ਨਾਲ, ਉਹਨਾਂ ਦੇ ਟਕਸਾਲੀ ਬੰਦਿਆਂ ਨਾਲ ਜਾਂ ਜਿਹੜੇ RSS ਦੇ ਬੈਕਗਰਾਉਂਡ ਵਾਲੇ ਬੰਦੇ ਨੇ, ਉਹ ਕਹਿੰਦੇ ਵੀ ਅਸੀਂ ਇਸ ਪਾਰਟੀ ਲਈ ਖੂਨ ਪਸੀਨਾ ਵਹਾਇਆ।
ਜੀ, ਹੂੰ
ਤੇ ਜਿਹੜੇ ਬੰਦੇ ਕਾਂਗਰਸ ਦੇ ਵਿੱਚ ਚਾਹੇ ਉਹ ਕਰਪਸ਼ਨ ਦੇ ਕੇਸਾਂ ਦੇ ਵਿੱਚ ਜਾਂ ਕਿਸੇ ਹੋਰ ਕੰਮਾਂ ਨੂੰ ਲੈ ਕੇ ਚਰਚਿਤ ਰਹੇ, ਵਿਵਾਦਿਤ ਰਹੇ, ਬਦਨਾਮ ਰਹੇ, ਉਹੀ ਪਾਰਟੀ ਦੇ ਅੱਜ ਚਿਹਰੇ ਮੋਹਰੇ ਜਿਹੜੇ ਬਣੇ ਹੋਏ ਨੇ, ਉਹੀ ਸੈਂਟਰਲ ਲੀਡਰਸ਼ਿਪ ਦੇ ਆਲੇ ਦੁਆਲੇ ਜਿਹੜੇ ਆ ਉਹ ਤੁਹਾਨੂੰ ਦਿਖਾਈ ਦਿੰਦੇ ਨੇ।
ਹੂੰ ਹੂੰ ਜੀ।
ਇਸ ਲਈ ਉਹਨਾਂ ਨੂੰ ਹਾਰਟ ਬਰਨਿੰਗ ਜਿਹੜੀ ਅਸੀਂ ਕਹਿ ਦਈਏ ਵੀ ਉਹ ਤਾਂ ਨੈਚੁਰਲ ਹੈ, ਉਹ ਹੋ ਹੀ ਰਹੀ ਹੈਗੀ।
ਹੂੰ ਜੀ।
ਪਰ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਆ ਜਾਂਦੀ ਹੈ ਵੀ ਪਿਛਲੇ ਕਈ ਮਹੀਨਿਆਂ ਤੋਂ ਸੁਨੀਲ ਜਾਖੜ ਅਸਤੀਫਾ ਦੇ ਕੇ ਆਪਦੇ ਘਰੇ ਬੈਠੇ ਨੇ, ਜਿੰਨਾ ਉਹ ਇੱਕ ਓਪਨਲੀ ਕਹਿ ਚੁੱਕੇ ਨੇ ਵੀ ਪੰਜਾਬ ਪ੍ਰਤੀ ਸੈਂਟਰਲ ਲੀਡਰਸ਼ਿਪ ਨੂੰ ਨਜ਼ਰੀਆ ਬਦਲਣ ਦੀ ਲੋੜ ਹੈ, ਨੀਅਤ ਤੇ ਨੀਤੀ ਬਦਲਣ ਦੀ ਲੋੜ ਹੈ।
ਜੀ। ਜੀ। ਜੀ।
ਇਸ ਲਈ ਨੀਅਤ ਉਹਨਾਂ ਦੀ ਸਪਸ਼ਟ ਸਾਬਤ ਉਦੋਂ ਹੋ ਜਾਂਦੀ ਹੈ ਜਦੋਂ ਉਹ ਡੇਰਾ ਸਿਰਸਾ ਦੇ ਮੁਖੀ ਨੂੰ ਵਾਰ-ਵਾਰ ਪੈਰੋਲ ਦੇ ਕੇ ਹਰਿਆਣੇ ਦੇ ਵਿੱਚ ਵੋਟਾਂ ਲੈਣ ਦੇ ਯਤਨ ਕਰਦੇ ਨੇ, ਸ਼ਾਇਦ ਮਿਲਦੀਆਂ ਵੀ ਹੋਣਗੀਆਂ ਵੋਟਾਂ।
ਹੂੰ ਜੀ
ਪੰਜਾਬ ਦੇ ਵਿੱਚ ਸਿੱਖਾਂ ਦਾ ਡੇਰਾ ਮੁਖੀ ਨਾਲ ਵਿਵਾਦ ਜਿਹੜਾ ਉਹ ਕੋਈ ਲੁਕੀ ਛਿਪੀ ਗੱਲ ਨਹੀਂ, ਇਹ ਤਾਂ ਭਾਜਪਾ ਵਾਲਿਆਂ ਨੂੰ ਵੀ ਪਤਾ ਹੈ, ਉਹ ਤਾਂ ਚਣਕਿਆ ਕਹਾਉਂਦੇ ਨੇ ਆਪਦੇ ਆਪ ਨੂੰ, ਤੇ ਉਹਨਾਂ ਨੂੰ ਇਸ ਗੱਲ ਦਾ ਕਿਵੇਂ ਨਾ ਪਤਾ ਹੋਊਗਾ।
ਹੂੰ ਜੀ।
ਜਦੋਂ ਤੁਸੀਂ ਇੱਕ ਪਾਸੇ ਪੰਜਾਬ 'ਚ ਜਿੱਥੇ ਸਿੱਖ ਡੋਮੀਨੇਟ ਕਰਦੇ ਨੇ, ਜਿੱਥੇ ਸਿੱਖ ਪੋਲਿਟਿਕਸ ਨੂੰ ਇਗਨੋਰ ਕਰਕੇ ਤੁਸੀਂ ਆਪਦੇ ਪੈਰ ਨਹੀਂ ਲਾ ਸਕਦੇ, ਤੁਸੀਂ ਹੋ ਸਕਦਾ ਤੁਸੀਂ ਹਰਿਆਣੇ ਦੇ ਵਿੱਚ ਜਾਟ ਜਿਹੜੀ ਇਹ ਪੋਪੂਲੇਸ਼ਨ ਹੈ ਜਾਂ ਜਾਟ ਵੋਟਰ ਸੀ ਉਹਨੂੰ ਆਈਸੋਲੇਟ ਕਰਕੇ ਬਾਕੀਆਂ ਨੂੰ ਇਕੱਠੇ ਕਰਕੇ ਰਾਜ ਜਿਹੜਾ ਸਥਾਪਿਤ ਕਰ ਲਿਆ, ਤੀਜੀ ਵਾਰੀ ਕਾਮਯਾਬ ਹੋ ਗਏ ਸਰਕਾਰ ਬਣਾਉਣ ਦੇ ਵਿੱਚ।
ਹੂੰ ਹੂੰ
ਪੰਜਾਬ ਦੇ ਵਿੱਚ ਇਹ ਕਿੰਨੇ ਕਾਮਯਾਬ ਹੁੰਦੇ ਹੋ, ਇਹ ਇੱਕ ਬਹੁਤ ਡੂੰਘਾ ਸਵਾਲ ਹੈ ਤੇ ਇੱਕ ਗੁੰਝਲਦਾਰ ਸਥਿਤੀ ਹੈ, ਪੰਜਾਬ ਨੂੰ ਸਮਝਣ ਲਈ ਇੱਕ ਅਲੱਗ ਹੈ, ਜਿਹੜਾ ਕਿ ਸੁਨੀਲ ਜਾਖੜ ਭਲੀ ਭਾਂਤ ਜਾਣਦੇ ਨੇ, ਸਮਝ ਚੁੱਕੇ ਨੇ, ਸਮਝ ਆਉਂਦੀ ਹੈ ਉਹਨਾਂ ਨੂੰ, ਜਿਹੜਾ ਕਿ ਉਹ ਕਹਿ ਚੁੱਕੇ ਨੇ ਵਾਰ-ਵਾਰ।
ਹੂੰ ਜੀ ਹੂੰ ਜੀ।
ਜਦੋਂ ਆਪਾਂ ਗੱਲ ਕਰਦੇ ਹਾਂ ਡੇਰਾ ਮੁਖੀ ਦੀ, ਉਹ ਉੱਥੇ ਲਾ ਲਓ, ਉਸ ਤੋਂ ਬਾਅਦ ਤੁਸੀਂ ਕਿੰਨੇ ਹੋਰ ਵਿਵਾਦਤ ਜਿਹੜੇ ਕਿੰਨੇ ਜਿਹੜੇ ਸਿੱਖਾਂ ਨਾਲ ਗੱਲ ਹੁੰਦੀ ਹੈ, ਜਿਹੜੇ ਆਸੇ-ਪਾਸੇ ਅਸੀਂ ਜਦੋਂ ਦੇਖਦੇ ਹਾਂ, ਚਾਹੇ ਉਹ ਸਾਡੇ ਪ੍ਰਧਾਨ ਮੰਤਰੀ ਸ਼੍ਰੀ narendra modi ਹੋਣ, ਚਾਹੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣ, ਜਿਹੜੇ ਉਹਨਾਂ ਦੇ ਆਸੇ-ਪਾਸੇ ਜਿਹੜੇ ਬੰਦੇ ਹੁੰਦੇ ਆ ਉਹ ਕੋਈ ਮਾਸ ਬੇਸ ਵਾਲੇ ਬੰਦੇ ਨਹੀਂ ਹੈਗੇ ਜਿਨ੍ਹਾਂ ਦੀ ਲੋਕਾਂ ਦੇ ਵਿੱਚ ਬਹੁਤ ਵੱਡੀ ਗੱਲ ਹੋਵੇ, ਵੀ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ ਬਹੁਤ ਵੱਡਾ ਜਿਹੜਾ ਅਸੀਂ ਕਹਿ ਲਈਏ ਵੀ ਉਹਨਾਂ ਦਾ ਆਧਾਰ ਹੋਵੇ।
ਹੂੰ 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 ਜੀ, ਮਾਸ ਲੀਡਰ ਨਹੀਂ।
ਮਾਸ ਲੀਡਰ ਨਹੀਂ ਹੈਗੇ। ਜਿਹੜੇ ਮਾਸ ਲੀਡਰ ਸੀ ਅਮਰਿੰਦਰ ਸਿੰਘ ਵਰਗੇ ਵਿਚਾਰੇ, ਜਿਹੜੇ ਝੋਲਾ ਚੁੱਕ ਕੇ ਸਾਰੇ ਸਾਰੇ ਟੱਬਰ ਨੂੰ ਲੈ ਕੇ ਗਏ ਸੀ, ਸਾਰੇ ਆਪਦੇ ਸੰਗੀ ਸਾਥੀਆਂ ਨੂੰ ਲੈ ਕੇ, ਜਿੰਨੇ ਜਿੰਨੇ ਉਹਨਾਂ ਦੇ ਨਾਲ ਬਦਨਾਮ ਬੰਦੇ ਵੀ ਸੀ ਉਹ ਵੀ ਨਾਲ ਲੈ ਗਏ ਸੀ ਆਪਦੇ ਸਲਾਹਕਾਰਾਂ ਨੂੰ।
ਹੂੰ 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 ਉਹ ਤੇ ਆਪ ਕਹੀ ਜਾਂਦੇ ਮੇਰਾ ਤਜਰਬੇ ਦਾ ਫਾਇਦਾ ਨਹੀਂ ਲੈ ਰਹੇ।
ਉਹੀ ਵੀ ਉਹ ਵਿਚਾਰਾ ਰੋਈ ਜਾਂਦਾ ਘਰੇ ਬੈਠਾ, ਕਹਿੰਦਾ ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂਗਾ, ਮੈਂ ਤਾਂ ਇਕੱਲਾ ਹੀ ਬੈਠਾ, ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਆ ਕੇ।
ਹੂੰ ਹੂੰ ਹੂੰ
ਮਤਲਬ ਉਹਨੂੰ ਇਹ ਦੁਹਾਈਆਂ ਪਾਉਣੀਆਂ ਪੈ ਰਹੀਆਂ ਕੈਪਟਨ ਅਮਰਿੰਦਰ ਸਿੰਘ ਵਰਗੇ ਬੰਦੇ ਨੂੰ ਵੀ ਮੈਨੂੰ ਕੋਈ ਪੁੱਛਦਾ ਸੀ ਨਹੀਂ ਗੀ।
ਹੂੰ ਹੂੰ
ਕਾਂਗਰਸ ਤਾਂ ਫਿਰ ਵੀ ਕਦੇ ਨਾ ਕੋਈ ਪੁੱਛ ਪੱਛ ਲੈਂਦਾ ਸੀ, ਕਦੇ ਚਾਹ ਪਾਣੀ ਪੀ ਆਉਂਦਾ ਸੀ ਉਹਨਾਂ ਕੋਲ।
ਜੀ
ਭਾਜਪਾ 'ਚ ਤਾਂ ਉਹਨਾਂ ਕੋਲ ਇਹਨਾਂ ਵੀ ਨਹੀਂ ਰਿਹਾ। ਉਹਨਾਂ ਦੀ ਬੇਟੀ ਤੇ ਉਹਨਾਂ ਦੀ ਪਤਨੀ ਜ਼ਰੂਰ ਐਕਟਿਵ ਜਿਹੜੇ ਉਹ ਪਟਿਆਲੇ ਦੇ ਵਿੱਚ ਕਦੇ ਨਾ ਕਦੇ ਦਿਖਾਈ ਦਿੰਦੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਆਪਦੀਆਂ ਸਰਗਰਮੀਆਂ ਟੋਟਲ ਦੱਬੀ ਬੈਠੇ ਨੇਗੇ, ਆਪ ਲਾਂਭੇ ਹੋ ਚੁੱਕੇ ਨੇਗੇ।
ਹੂੰ ਜੀ ਹੂੰ
ਇਸ ਸਥਿਤੀ ਦੇ ਵਿੱਚ ਜਿਹੜੀ ਇੱਕ ਸੁਨੀਲ ਜਾਖੜ ਨੇ ਜਿਹੜੀ ਗੱਲ ਕਹੀ ਹੈ, ਮੈਂ ਇੱਥੇ ਆਪਦਾ ਜਿਹੜਾ ਵਿਊ ਪੁਆਇੰਟ ਸਮ ਅਪ ਕਰੂੰਗਾ ਵੀ ਜਿਹੜੀ ਗੱਲ ਕਹੀ ਹੈ ਵੀ ਕੇਂਦਰੀ ਲੀਡਰਸ਼ਿਪ ਨੂੰ ਆਪਦੀ ਪੰਜਾਬ ਪ੍ਰਤੀ ਆਪਦੀ ਪਾਲਿਸੀ, ਆਪਦੀ ਨੀਤੀ ਤੇ ਨੀਅਤ ਬਦਲਣ ਦੀ ਲੋੜ ਹੈ।
ਜੀ
ਜਾਂ ਤਾਂ ਉਹਨਾਂ ਨੂੰ ਪੰਜਾਬ ਸਮਝ ਨਹੀਂ ਆ ਰਿਹਾ ਜਾਂ ਉਹ ਪੰਜਾਬ ਸਮਝਣਾ ਨਹੀਂ ਚਾਹੁੰਦੇ।
ਹੂੰ ਭੁੱਲਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦਾ ਖਲਾਰਾ ਅੱਜਕੱਲ ਭਾਜਪਾ 'ਚ ਵੀ ਦੇਖਣ ਨੂੰ ਮਿਲ ਰਿਹਾ? ਪਹਿਲਾਂ ਕਦੇ ਇਸ ਤਰ੍ਹਾਂ ਸੁਣਿਆ ਨਹੀਂ ਸੀ ਕਿ ਅੰਦਰ ਖਾਤੇ ਭਾਜਪਾ 'ਚ ਵੀ ਇੰਨੀ ਬਗਾਵਤ ਹੋਵੇ, ਖਾਸ ਕਰਕੇ ਟਕਸਾਲੀ ਰੁੱਸੇ ਰੁੱਸੇ ਨੇ ਜਿਵੇਂ ਉਹਨਾਂ ਨੇ ਦੱਸਿਆ, ਔਰ ਦੂਸਰੀ ਜਿਹੜੀ ਲੀਡਰਸ਼ਿਪ ਹੈ ਜਿਹੜੀ ਬਾਹਰਲੀ ਆਈ ਹੋਈ, ਉਹ ਹੁਣ ਅਗਲਾ ਪ੍ਰਧਾਨ ਵੀ ਜਦੋਂ ਚੁਣਨ ਦੀ ਵਾਰੀ ਆਈ ਹੈ, ਸਭ ਤੋਂ ਵੱਧ ਉਹ ਆਪਣੇ ਆਪ ਨੂੰ ਪ੍ਰਧਾਨ ਦੇ ਤੌਰ ਤੇ ਦੇਖ ਰਹੇ ਨੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਖਾਸ ਕਰਕੇ ਅਗਰ ਦੋ ਨੈਸ਼ਨਲ ਦੋ ਪਾਰਟੀਆਂ ਦੀ ਗੱਲ ਕੀਤੀ ਜਾਵੇ ਜਿੱਥੇ ਕਮਿਟਮੈਂਟ ਆ, ਉਹਨਾਂ ਕਮਿਟਮੈਂਟ ਦੇ ਵਿੱਚ ਇੱਕ ਬੀਜੇਪੀ ਸਭ ਤੋਂ ਵੱਡੀ ਕਮਿਟਮੈਂਟ ਪਾਰਟੀ, ਉਹਨਾਂ ਦੇ ਜਿਹੜੇ ਲੀਡਰ ਨੇ ਪਾਰਟੀ ਪ੍ਰਤੀ ਬਹੁਤ ਵਫਾਦਾਰ ਨੇ, ਔਰ ਇੱਕ ਉਹਨਾਂ ਦੀ ਆਰਐਸਐਸ ਦੀ ਇੱਕ ਆਪਣੀ ਵਿਚਾਰਧਾਰਾ, ਜਿਸ ਕਰਕੇ ਉਹ ਪਾਰਟੀ ਨੂੰ ਬਾਅਦ ਚ ਤੇ ਵਿਚਾਰਧਾਰਾ ਨੂੰ ਪਹਿਲ ਦਿੰਦੇ ਨੇ। ਹੁਣ ਪੂਰੇ ਇੰਡੀਆ ਦੇ ਵਿੱਚ ਬੀਜੇਪੀ ਹਿੱਟ ਰਹੀ ਹੈ, ਪੰਜਾਬ ਦੇ ਵਿੱਚ ਹਿੱਟ ਨਹੀਂ ਰਹੀ ਹੈਗੀ। ਪੰਜਾਬ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਕਿਉਂਕਿ ਜ਼ਿਆਦਾਤਰ ਸਿਆਸਤ ਉਹਨਾਂ ਨੇ ਪੰਜਾਬ 'ਚ ਬਾਦਲ ਸਾਹਿਬ ਦੇ ਮੋਢਿਆਂ ਤੇ ਚੜ੍ਹ ਕੇ ਜਾਂ ਉਹਨਾਂ ਦੀ ਉਂਗਲ ਫੜ ਕੇ ਕੀਤੀ ਆ। ਹੁਣ ਰਹੀ ਗੱਲ ਕਿ ਐਕਸਪੈਰੀਮੈਂਟ ਕੀਤਾ ਸੀ, ਕਿਉਂਕਿ ਸੁਨੀਲ ਜਾਖੜ ਪੰਜਾਬ 'ਚ ਇੱਕ ਵੱਡਾ ਨਾਮ ਸੀ, ਕਿਉਂਕਿ 50 ਸਾਲਾਂ ਦੀ ਇੱਕ ਵਿਰਾਸਤ ਹੀ ਕਾਂਗਰਸ ਪਾਰਟੀ ਦੀ, ਉਹਨਾਂ ਲੱਗਾ ਕਿ ਜਾਖੜ ਸਾਹਿਬ ਅੱਗੇ ਬੀਜੇਪੀ ਨੂੰ ਅੱਗੇ ਲੈ ਕੇ ਜਾਣਗੇ। ਪਰ ਜਾਖੜ ਸਾਹਿਬ ਨੂੰ ਹਾਈ ਕਮਾਂਡ ਤੋਂ ਥਾਪੜਾ ਹੀ, ਲੇਕਿਨ ਹੇਠਲਾ ਜਿਹੜਾ ਵਰਕਰ ਹੈ ਨਾ, ਜਿਹੜਾ ਜਨਸੰਘੀ ਜਾਂ ਸੰਘੀ ਸੀ, ਉਹ ਜਾਖੜ ਸਾਹਿਬ ਦੇ ਨਾਲ ਨਹੀਂ ਤੁਰਿਆ ਗਏ। ਹੁਣ ਦੂਜੀ ਗੱਲ ਹੈ ਕਿ ਜਾਖੜ ਸਾਹਿਬ ਕਿਉਂਕਿ ਚਾਹੇ ਤੁਸੀਂ ਬੀਜੇਪੀ ਚ ਆ ਗਏ ਸੀ, ਲੇਕਿਨ ਉਹਨਾਂ ਦੇ ਜਿਹੜੇ ਜੀਨਸ ਉਹ ਕਾਂਗਰਸ ਆ, ਕਿਉਂਕਿ ਸੈਕੂਲਰ ਦੇ ਤੌਰ ਤੇ ਉਹ ਨੇਤਾ ਉਹਨਾਂ ਨੇ ਆਪਣੇ ਆਪ ਨੂੰ ਰੱਖਿਆ ਗਿਆ ਤੇ ਬੀਜੇਪੀ ਦੇ ਵਿੱਚ ਕੱਟੜਵਾਦਤਾ ਜ਼ਿਆਦਾ ਚੱਲਦੀ ਹੈਗੀ ਆ, ਇਸ ਕਰਕੇ ਉਹਨਾਂ ਨੂੰ ਦੀ ਦਾਲ ਹੀ ਨਹੀਂ ਗਲੀ। ਹਾਲਾਂਕਿ ਸ਼ਾਇਦ ਹੋ ਸਕਦਾ ਕਿ ਜਾਖੜ ਸਾਹਿਬ ਇਸ ਪੱਖੋਂ ਵੀ ਨਾਰਾਜ਼ ਹੋ ਜਾਣ ਕਿ ਸ਼ਾਇਦ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਮਿਸ ਦਿੱਤਾ ਹੋਊਗਾ ਕਿ ਤੁਹਾਨੂੰ ਰਾਜ ਸਭਾ ਲੈ ਕੇ ਜਾਵਾਂਗੇ, ਤੁਹਾਨੂੰ ਵਜ਼ੀਰ ਬਣਾਵਾਂਗੇ, ਤੇ ਰਵਨੀਤ ਸਿੰਘ ਬਿੱਟੂ ਹੋਣਾਂ ਦਾ ਦਾਅ ਲੱਗ ਗਿਆ। ਉਹ ਹਾਰਨ ਤੋਂ ਬਾਅਦ ਉਹ ਮਿਨਿਸਟਰ ਵੀ ਬਣ ਗਏ ਸੈਂਟਰ ਦੇ ਵਿੱਚ ਔਰ ਉਹਨਾਂ ਨੂੰ ਇੱਕ ਪਾਵਰਫੁਲ ਚਿਹਰੇ ਦੇ ਤੌਰ ਤੇ ਐਸਟੈਬਲਿਸ਼ ਕੀਤਾ ਜਾ ਰਿਹਾ ਹੈਗਾ। ਹੁਣ ਰਹੀ ਗੱਲ ਕਿ ਜਾਖੜ ਸਾਹਿਬ ਨੇ ਅਸਤੀਫਾ ਦਿੱਤਾ, ਇਸ ਕਰਕੇ ਅਸਤੀਫਾ ਉਹਨਾਂ ਲੱਗਾ ਹੋਇਆ ਕਿ ਮੇਰੀ ਇੱਕ ਦਾਲ ਨਹੀਂ ਗਲੀ, ਦੂਜਾ ਬੀਜੇਪੀ ਪੰਜਾਬੀਆਂ ਦੇ ਦਿਲ ਤੇ ਜਿੱਤਣਾ ਚਾਹੁੰਦੀ ਹੈ ਪਰ ਕੰਮ ਉਦਾਂ ਦੇ ਕਰਨਾ ਨਹੀਂ ਚਾਹੁੰਦੀ। ਤੀਜੀ ਜਿਹੜੀ ਮਹੱਤਵਪੂਰਨ ਗੱਲ ਹੈ, ਕਿਉਂਕਿ ਉਹ ਜਿਹੜੇ ਉਹਨਾਂ ਦੇ ਕੌਮੀ ਪ੍ਰਧਾਨ ਜੇਪੀ ਨੱਡਾ, ਉਹਨਾਂ ਦੀ ਵੀ ਜਿਹੜੀ ਟੈਨਿਓਰ ਖਤਮ ਹੋਣ ਵਾਲੀ ਹੈ ਜਨਵਰੀ ਮਿਡ 'ਚ ਹੈ। ਹੋ ਸਕਦਾ ਕਿ ਉਹਨਾਂ ਲੱਗਾ ਜੇ ਪਹਿਲਾਂ ਇਹਦਾ ਅਸਤੀਫਾ ਸੀ ਪ੍ਰਵਾਨ ਕਰ ਲਿਆ ਕਿ ਇੱਕ ਚਰਚਾ ਬਣੂਗੀ ਕਿ ਕਾਂਗਰਸ ਤੋਂ ਪ੍ਰਧਾਨ ਆਇਆ ਸੀ ਤੇ ਸਾਲ ਵੀ ਨਹੀਂ ਕੱਟਿਆ। ਹਾਲਾਂਕਿ ਉਹਨਾਂ ਦੀ ਗੈਰ ਹਾਜ਼ਰੀ ਚ ਉਹਨਾਂ ਲੋਕ ਸਭਾ ਵੀ ਲੜ ਲਈ, ਨਗਰ ਨਿਗਮ ਵੀ ਲੜ ਲਈ, ਪੰਚਾਇਤ ਚੋਣਾਂ ਵੀ ਲੜ ਲਈ, ਉਹ ਘਰ ਬੈਠੇ ਰਹੇ। ਹੋ ਸਕਦਾ ਕਿ ਜਦੋਂ ਜੇਪੀ ਨੱਡਾ ਦੇ ਨਾਲ ਬਾਕੀ ਸੂਬਿਆਂ ਦੀ, ਕਿਉਂਕਿ ਜੇ ਨਵਾਂ ਪ੍ਰਧਾਨ ਆਊਗਾ ਉਹ ਆਪਣੇ ਹਿਸਾਬ ਨਾਲ ਟੀਮ ਤਿਆਰ ਕਰਨਗੇ, ਹੋ ਸਕਦਾ ਕਿ ਉਸ ਤੋਂ ਬਾਅਦ ਜਾਖੜ ਸਾਹਿਬ ਦੀ ਜਗ੍ਹਾ ਪੰਜਾਬ ਦੇ ਵਿੱਚ ਵੀ ਨਵਾਂ ਪ੍ਰਧਾਨ ਲਾਇਆ ਜਾਵੇ। ਹੁਣ ਜਿਹੜੇ ਜਾਖੜ ਸਾਹਿਬ ਦੇ ਚਾਹੁੰਦੇ ਨੇ ਕਿ ਛੇਤੀ ਅਸਤੀਫਾ ਪ੍ਰਵਾਨ ਹੋਵੇ, ਉਹ ਵੀ ਮੋਹਰੇ ਜਿਹੜਾ ਮੋਹਰੇ ਨਾਮ ਚੱਲ ਰਹੇ ਉਹ ਵੀ ਉਹੀ ਹੈ ਜਿਹੜੇ ਕਾਂਗਰਸੀ ਪਿਛੋਕੜ ਆ ਜਾਂ ਜਿਨ੍ਹਾਂ ਦਾ ਅਕਾਲੀ ਪਿਛੋਕੜ ਆ। ਮੈਨੂੰ ਲੱਗਦਾ ਕਿ ਉਹਨਾਂ ਦੇ ਜਾਖੜ ਸਾਹਿਬ ਵਾਲਾ ਜਿਹੜਾ ਤਜਰਬਾ ਉਹ ਕੌੜਾ ਸਾਬਤ ਹੋਇਆ। ਇਸ ਕਰਕੇ ਹੋ ਸਕਦਾ ਕਿ ਜਿਹੜੇ ਬੀਜੇਪੀ ਬੈਕਗ੍ਰਾਉਂਡ ਤੋਂ ਜਾਂ ਆਰਐਸਐਸ ਬੈਕਗ੍ਰਾਉਂਡ ਆ, ਉਹਨਾਂ ਚੋਂ ਹੀ ਕਿਸੇ ਨੂੰ ਮੁੜ ਤੋਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਆ। ਚਾਹੇ ਜੇ ਤਾਂ ਕਿਉਂਕਿ ਜਿਹੜਾ surjit kumar jyani ਜਿਵੇਂ ਬੋਲੇ ਨੀ ਮੀਟਿੰਗ ਦੇ ਵਿੱਚ, ਹੋ ਸਕਦਾ ਕਿ ਉਹਦੇ 'ਚ ਇਦਾਂ ਦੀਆਂ ਗੱਲਾਂ ਹੋਈਆਂ ਹੋਣ ਕਿ ਪਾਰਟੀ ਦਾ ਹੋਰ ਨੁਕਸਾਨ ਹੋ ਗਿਆ। ਦੂਜੀ ਗੱਲ ਹੈ ਕਿ ਬੀਜੇਪੀ ਇਸ ਲੈਵਲ ਤੇ ਪਹੁੰਚ ਚੁੱਕੀ, ਜਾਂ ਮੈਨੂੰ ਇਹ ਨਿੱਜੀ ਤੌਰ ਤੇ ਮਹਿਸੂਸ ਕਰਦਾ ਮੈਂ ਕਿ ਬੀਜੇਪੀ ਦਾ ਫਾਰਮੂਲਾ ਹਰਿਆਣੇ ਦੀ ਤਰ੍ਹਾਂ ਇੱਥੇ ਵੀ ਫਿੱਟ ਹੋ ਜਾਊਗਾ। ਜੇ ਪੰਜਾਬ ਦੇ ਵਿੱਚ ਕਿਸਾਨ ਬੈਠ ਕੇ ਧਰਨਾ ਦੇ ਰਹੇ ਨੇ, ਉਹਦਾ ਸਿੱਧੇ ਤੌਰ ਤੇ, ਡਾਇਰੈਕਟ ਤੌਰ ਤੇ ਬੀਜੇਪੀ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਲੈ ਕੇ ਹਰਿਆਣੇ ਦਾ ਜਿਹੜਾ ਜਾਟ ਆ, ਖਾਪ ਪੰਚਾਇਤਾਂ ਉਹ ਇਕੱਠੀਆਂ ਹੋ ਜਾਣਗੀਆਂ। ਇਸ ਵਾਰ ਵੀ ਜਿਹੜੀ ਤੀਜੀ ਵਾਰ ਬੀਜੇਪੀ ਚ ਹਰਿਆਣੇ ਦੀ ਸਰਕਾਰ ਬਣੀ, ਉਹ ਜਾਟ ਭਾਈਚਾਰਾ ਇਕੱਠਾ ਹੋ ਗਿਆ, ਕਿਉਂਕਿ ਖਾਪ ਪੰਚਾਇਤ ਵੀ ਜਿਹੜੀ ਆ ਉੱਥੇ ਜਾਟ ਭਾਈਚਾਰਾ ਹੀ ਡੋਮੀਨੇਟ ਕਰਦਾ। ਉਹਦੇ ਨਾਲ ਫਿਰ ਉੱਥੇ ਜਾਟ ਵਰਸਸ ਨੌ ਜਾਟ ਫਿਰ ਇਕੱਠਾ ਹੋ ਗਿਆ ਤੇ ਬੀਜੇਪੀ ਦੀ ਉੱਥੇ ਫਿਰ ਤੀਜੀ ਵਾਰ ਸਰਕਾਰ ਬਣੀ। ਇਸ ਵਾਰ ਮੈਨੂੰ ਲੱਗਦਾ ਕਿ ਜਿਹੜਾ ਸੰਘਰਸ਼ ਹੈ ਡੱਲੇਵਾਲ ਸਾਹਿਬ ਪੰਧੇਰ ਹੋਣਾਂ ਸ਼ੁਰੂ ਕੀਤਾ, ਲੰਮਾ ਚੱਲੂਗਾ। ਔਰ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਨਾ, ਤੁਸੀਂ ਅੰਮ੍ਰਿਤਸਰ ਦੇ ਦੇਖ ਲਓ, 4 ਦੇ ਵਿੱਚੋਂ 3 ਸੀਟਾਂ ਤੇ ਲੋਕ ਸਭਾ 'ਚ ਬੀਜੇਪੀ ਨੇ ਲੀਡ ਕੀਤੀ ਹੈ, ਲੁਧਿਆਣੇ ਦੇ ਵਿੱਚੋਂ ਬੀਜੇਪੀ ਨੇ ਲੀਡ ਕੀਤੀ ਹੈ, ਗੁਰਦਾਸਪੁਰ ਦੇ 2 ਸੀਟਾਂ 'ਚ ਚੰਗੀਆਂ ਵੋਟਾਂ ਲੈ ਗਏ, ਜਲੰਧਰ ਦੇ ਵਿੱਚ ਚੰਗੀਆਂ ਵੋਟਾਂ ਲੈ ਗਏ। ਮੈਨੂੰ ਲੱਗਦਾ ਕਿ ਇਸ ਵਾਰ 2027 ਦੇ ਵਿੱਚ ਜਿਹੜੀ ਆ ਜਿਹੜਾ ਉਹ ਫਾਰਮੂਲੇ ਤੇ ਬੀਜੇਪੀ ਚੱਲ ਰਹੀ ਆ, ਉਹ ਕਾਫੀ ਉਹਨਾਂ ਨੂੰ ਉਹਨਾਂ ਦੇ ਮਨ ਭਾਉਂਦਾ ਫਾਰਮੂਲਾ, ਉਹ ਪੰਧੇਰ ਸਾਹਿਬ ਹੋਣੀ ਜਾਂ ਡੱਲੇਵਾਲ ਸਾਹਿਬ ਲਾ ਲਓ ਕਿ ਉਹਨਾਂ ਦਾ ਆਪਣਾ ਸੰਘਰਸ਼ ਆ ਜਾਂ ਉਸ ਸੰਘਰਸ਼ ਨੂੰ ਬੀਜੇਪੀ ਆਪਣੀ ਰੰਗਤ ਦੇਗੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਬੀਜੇਪੀ ਨੂੰ ਇਹ ਕਿ ਇਸ ਸਮੇਂ ਅਗਰ ਚੰਗਾ ਪ੍ਰਧਾਨ ਮਿਲ ਗਿਆ ਜਿਹੜਾ, ਹਾਲਾਂਕਿ ਬਹੁਤੇ ਜਿਵੇਂ ਬਾਈ ਦਵਿੰਦਰਪਾਲ ਜੀ ਨੇ ਕਹਿ ਰਹੇ ਕਿ ਜ਼ਿਆਦਾ ਤੇ ਕਾਂਗਰਸ ਹੀ ਕਰਨਾ, ਜੇ ਕੋਈ ਉਹ ਆਪਣਾ ਪ੍ਰਧਾਨ ਚੰਗਾ ਧਾਕੜ ਜਿਹਾ ਲਾ ਗਏ ਤੇ ਲਾਜ਼ਮੀ ਤੌਰ ਤੇ ਬੀਜੇਪੀ ਇਸ ਵਾਰ ਖੱਟ ਵੀ ਸਕਦੀ ਹੈਗੀ ਹੈ ਕਿ ਬੀਜੇਪੀ ਦਾ ਇੱਕ ਪੰਜਾਬ ਦੇ ਵਿੱਚ ਇੱਕ ਕਾਡਰ ਆ, ਉਹ ਕਾਡਰ ਇਕੱਠਾ ਪੈਂਦਾ।
ਹੂੰ
ਜੇ ਉਹਨਾਂ ਨੂੰ ਲੋੜ ਪਈ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਿਤਾਉਣਾ ਹੈਗਾ, ਉਹਨਾਂ ਨੇ 2017 ਚ ਕੈਪਟਨ ਅਮਰਿੰਦਰ ਸਿੰਘ ਸਾਰਾ ਹਿੰਦੂ ਭਾਈਚਾਰਾ ਉਹਨੂੰ ਪਿਆ ਜਿਹੜਾ ਬੀਜੇਪੀ ਦੇ ਨਾਲ ਪੱਕਾ ਹੈ, ਉਹਨਾਂ ਲੱਗਾ ਕਿ ਇਸ ਵਾਰ ਕੈਪਟਨ ਹੀ ਇਸ ਵਾਰ ਰਵਾਇਤੀ ਪਾਰਟੀਆਂ ਨੂੰ ਸਬਕ ਸਿਖਾਉਣਾ ਹੈਗਾ ਤੇ ਇਸ ਵਾਰ ਸ਼ਹਿਰਾਂ ਦੇ ਵਿੱਚੋਂ ਵੱਧ ਤੋਂ ਵੱਧ ਭਗਵੰਤ ਮਾਨ ਨੂੰ ਵੋਟ ਪੈ ਗਈ।
ਹੂੰ ਜੀ
ਜੋ ਕੈਪਟਨ ਜਿਹੜਾ ਆਰਐਸਐਸ ਪੱਖੀ ਜਿਹੜਾ ਵੋਟਰ ਆ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਵੋਟ ਪਾ ਸਕਦਾ ਜਾਂ ਭਗਵੰਤ ਮਾਨ ਨੂੰ ਪਾ ਸਕਦਾ, ਜੇ ਉਹਨਾਂ ਨੂੰ ਚੰਗਾ ਲੱਗਾ ਬੰਦਾ ਕਿ ਸਾਡੇ ਵਾਸਤੇ ਇੱਕ ਚੰਗਾ ਪ੍ਰਧਾਨ ਮਿਲ ਗਿਆ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਬੀਜੇਪੀ ਵੀ ਚੰਗੀਆਂ ਵੋਟਾਂ ਲੈ ਸਕਦੀ ਹੈਗੀ।
ਹੂੰ
ਔਰ ਦੂਜੀ ਗੱਲ ਕਿ ਪੰਜਾਬ 'ਚ ਹੌਲੀ ਹੌਲੀ ਜਿਹੜਾ ਵਾ ਉਹ ਇੱਥੇ ਵੀ ਜੱਟ ਵਰਸਸ ਨਾਨ ਜੱਟ ਇਸ਼ੂ ਬਣਦਾ ਜਾ ਰਿਹਾ ਹੈ। ਤੁਸੀਂ ਆਹ ਜਿਹੜਾ ਪੰਜਾਬ ਬੰਦ ਦਾ ਦੇਖੋ ਕਿਵੇਂ ਲੋਕੀ ਕਿਸਾਨਾਂ ਨੂੰ ਟੁੱਟ ਟੁੱਟ ਕੇ ਪੈ ਰਹੇ, ਲੋਕਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈਗਾ ਕਿ ਯਾਰ ਤੁਸੀਂ ਹਰ ਵਾਰ ਕਣਕ ਝੋਨਾ ਕਰ ਰਹੇ ਹੋ, ਆਪੇ ਕੋਠਿਆਂ ਤੇ ਬੀਜ ਲਾਂਗੇ। ਹਾਲਾਂਕਿ ਬੰਦੇ ਨੂੰ ਟਰੋਲ ਹੋ ਰਿਹਾ, ਪਰ ਉਹਦਾ ਇਹ ਤਾਂ ਨਹੀਂ ਵੀ ਉਹ ਕੋਠੇ ਤੇ ਕਣਕ ਜਾਂ ਝੋਨਾ ਬੀਜ ਲਓ, ਕਹੂਗਾ ਕਿ ਕੀ ਵਾਰ-ਵਾਰ ਤੁਸੀਂ ਜਿਹੜੇ ਧਰਨੇ ਲਾਉਂਦੇ ਹੋ, ਕਿੰਨਾ ਪਰੇਸ਼ਾਨ ਹੁੰਦਾ। ਹੁਣ ਤੇ ਭਗਵੰਤ ਮਾਨ ਸਾਹਿਬ ਉਹਨਾਂ ਵੀ ਕਹਿ ਦਿੱਤਾ ਕਿ ਇਦਾਂ ਨਾ ਕਰਿਆ ਕਰੋ, ਇੱਕ ਦਿਨ ਦੇ ਵਿੱਚ ਪੰਜਾਬ ਦਾ 100 ਤੇ ਜਿਸ ਸਥਿਤੀ ਵਿੱਚ ਬੀਜੇਪੀ ਨੂੰ ਅਗਰ ਚੰਗੀ ਲੀਡਰਸ਼ਿਪ ਪੰਜਾਬ ਦੇ ਵਿੱਚ ਮਿਲ ਗਈ, ਇੱਕ ਸਟਰੋਂਗ ਆਪੋਜੀਸ਼ਨ ਦੇ ਰੂਪ ਦੇ ਵਿੱਚ ਹੀ ਪਾਰਟੀ ਉੱਭਰ ਸਕਦੀ, ਕਿਉਂਕਿ ਬੀਜੇਪੀ ਦਾ ਇਤਿਹਾਸ ਦੇਖਿਆ ਜਾਵੇ ਤਾਂ ਉਹਨਾਂ ਨੇ ਹਰ ਪਾਰਟੀ ਦੀ ਪਹਿਲਾਂ ਉਂਗਲ ਫੜੀ ਆਈ ਹੈ ਤੇ ਫਿਰ ਉੱਥੇ ਰਾਜ ਵੀ ਕੀਤਾ ਗਿਆ, ਚੰਗਾ ਉਹਨਾਂ ਨੇ ਵੋਟਾਂ ਵੀ ਲੈ ਕੇ ਗਏ ਹੈਗੇ ਨੇ। ਪੀਡੀਪੀ ਦੇ ਨਾਲ ਲੋੜ ਪੈਣ ਤੇ ਇਹਨਾਂ ਨੇ ਪੀਡੀਪੀ ਜਿਨ੍ਹਾਂ ਨੂੰ ਇਹ ਹੁਣ ਵੱਖਵਾਦੀ ਕਹਿੰਦੇ ਨੇ, ਲੋੜ ਪੈਣ ਤੇ ਉਹਨਾਂ ਨਾਲ ਅਲਾਈਅੰਸ ਕਰ ਲਿਆ, ਲੋੜ ਪੈਣ ਤੇ ਚੌਟਾਲਿਆਂ ਨਾਲ ਅਲਾਈਅੰਸ ਕਰ ਲਏ, ਫਿਰ ਤੀਜੀ ਵਾਰ ਸਰਕਾਰ ਬਣਾਂਗੇ। ਸ਼ਿਵ ਸੈਨਾ ਤੇ ਲੋਕਾਂ ਨੂੰ ਉੱਤਰੀ ਭਾਰਤ ਦਾ ਲੋਕਾਂ ਨੂੰ ਕਟਾਉਂਦੇ ਰਹੇ, ਮਹਾਰਾਸ਼ਟਰ ਤੋਂ ਭਜਾਉਂਦੇ ਰਹੇ ਨੇ, ਉਹਨਾਂ ਨੂੰ ਉੱਥੇ ਤੋੜ ਕੇ ਉੱਥੇ ਸਰਕਾਰ ਬਣਾ ਲਈ।
ਹੂੰ
ਨਿਤੀਸ਼ ਕੁਮਾਰ ਦੇ ਹਾਲਾਤ ਦੇਖ ਲਓ ਕਿ ਕਿਵੇਂ ਹੁਣ ਉਹਨਾਂ ਨੂੰ ਲੈ ਕੇ ਟਿੱਪਣੀਆਂ ਆ ਰਹੀਆਂ। ਤੇ ਪੰਜਾਬ ਦੇ ਵਿੱਚ ਬਾਦਲਾਂ ਦਾ ਦੇਖ ਲਓ ਕਿ ਬਾਦਲਾਂ ਤੋਂ ਕਿੰਨੇ ਬੰਦੇ ਤੋੜ ਕੇ ਉਹ ਆਪਣੇ ਆਪ 'ਚ ਲੈ ਗਏ ਨੇ, ਸ਼੍ਰੋਮਣੀ ਕਮੇਟੀ 'ਚ ਪ੍ਰਧਾਨ ਜਿਤਾਉਣ ਦੀਆਂ ਕੋਸ਼ਿਸ਼ਾਂ ਤੇ ਇਲਜ਼ਾਮ ਲੱਗੇ ਨੇ।
ਹੂੰ
ਤੇ ਹੁਣ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ 'ਚ ਬਹੁਤਿਆਂ ਦੇ ਜਿਹੜੀਆਂ ਵਾ ਕਹਿ ਸਕਦੇ ਹੈਗੇ ਕਿ ਸਿਆਸੀ ਸਾਂਝਾਂ ਵਾ, ਉਹ ਸਾਰਿਆਂ ਕੋ ਕਿਸੇ ਕੋ ਲੁਕੀਆਂ ਛਿਪੀਆਂ ਨਹੀਂ ਹੈ।
ਹੂੰ ਤਾਂ ਅਸੀਂ ਜਿੱਥੇ ਅਗਲੇ ਮਹੱਤਵਪੂਰਨ ਮੁੱਦੇ ਤੇ ਆਉਣਾ, ਦਵਿੰਦਰਪਾਲ ਜੀ, ਮੈਂ ਤੁਹਾਡੇ ਤੋਂ ਇਸੇ ਮੁੱਦੇ ਤੇ ਟਿੱਪਣੀ ਤੇ ਲੈਣਾ ਚਾਹੂੰਗਾ, ਕਿਉਂਕਿ ਭੁੱਲਰ ਸਾਹਿਬ ਨੇ ਜਿਵੇਂ ਜ਼ਿਕਰ ਕੀਤਾ ਹੈ ਕਿ ਹਰਿਆਣਾ ਵਿੱਚ ਜਿਹੜਾ ਉਹਨਾਂ ਨੇ ਪੱਤਾ ਤੇ ਦਾਅ ਖੇਡਿਆ ਉਹ ਕਾਮਯਾਬ ਹੋਏ, ਕੀ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਕਾਮਯਾਬੀ ਭਾਜਪਾ ਨੂੰ ਮਿਲ ਸਕਦੀ ਹੈ ਜਿਹੜੇ ਰਾਹ ਤੇ ਚੱਲਿਆ ਹੋਇਆ ਪੰਜਾਬ ਦੇ ਹਾਲਾਤ ਬਣ ਰਹੇ ਨੇ?
ਦੇਖੋ, ਜਿਵੇਂ ਜਗਤਾਰ ਹੋਣਾ ਨੇ ਜਿਹੜੀਆਂ ਗੱਲਾਂ ਕਹੀਆਂ ਉਹ ਕਾਫੀ ਇੰਪੋਰਟੈਂਟ ਨੇ ਵੀ ਭਾਰਤੀ ਜਨਤਾ ਪਾਰਟੀ ਦੀ ਜਿਵੇਂ ਆਪਾਂ ਪਹਿਲਾਂ ਕਿਹਾ ਸੀ ਨੀਅਤ ਤੇ ਨੀਤੀ, ਜੇ ਉਹ ਆਪਦੀ ਪੰਜਾਬ ਪ੍ਰਤੀ ਆਪਦੀ ਨੀਤੀ ਨੂੰ ਬਦਲ ਕੇ ਕੋਈ ਠੋਸ ਚਿਹਰਾ ਜਿਹੜਾ ਕਿ ਲੋਕਾਂ ਦੇ ਵਿੱਚ ਹਰਮਨ ਪਿਆਰਾ ਹੋਵੇ, ਲੋਕਾਂ ਦੇ ਵਿੱਚ ਅਸੀਂ ਇਹ ਕਹਦੇ ਵੀ ਜਨਤਕ ਆਧਾਰ ਵਾਲਾ ਹੋਵੇ, ਜੇ ਉਸ ਤਰ੍ਹਾਂ ਦਾ ਚਿਹਰਾ ਉਤਾਰ ਕੇ ਕੋਈ ਠੋਸ ਤਰੀਕੇ ਨਾਲ ਆਉਂਦੇ ਨੇ ਤਾਂ ਬਿਨਾਂ ਸ਼ੱਕ ਭਾਰਤੀ ਜਨਤਾ ਪਾਰਟੀ ਵੀ ਦੂਜੀਆਂ ਰਵਾਇਤੀ ਪਾਰਟੀਆਂ ਵਾਂਗੂ ਇੱਕ ਤਰ੍ਹਾਂ ਨਾਲ ਮੈਦਾਨ 'ਚ ਆ ਸਕਦੀ ਹੈ।
ਜੀ ਹੂੰ ਜੀ
ਕਿਉਂਕਿ ਜੇ ਪਿਛਲੀਆਂ ਇਲੈਕਸ਼ਨਾਂ ਉਹਨਾਂ ਨੇ ਅਮਰਿੰਦਰ ਸਿੰਘ ਨਾਲ ਤੇ ਢੀਂਡਸਾ ਨਾਲ ਰਲ ਕੇ ਲੜੀਆਂ ਤਾਂ ਦੋ ਉਮੀਦ ਆਪਣੇ ਇੱਕ ਦੋ ਉਹਨਾਂ ਦੇ ਕੈਂਡੀਡੇਟ ਜਾਂ ਇੱਕ ਮੇਰੇ ਖਿਆਲ ਜਿੱਤ ਹੀ ਗਏ ਸੀ ਉਹਨਾਂ ਦਾ।
ਹੂੰ ਜੀ।
ਤਾਂ ਐਮਐਲਏ ਤਾਂ ਉਹਨਾਂ ਦੀ ਹਾਜ਼ਰੀ ਤਾਂ ਵਿਧਾਨ ਸਭਾ ਦੇ ਵਿੱਚ ਹੈਗੀ ਹੈ।
ਜੀ।
ਤੇ ਇਸ ਲਈ ਦੋ ਜਿੱਤੇ ਨੇ।
ਦੋ ਜਿੱਤੇ ਨੇ।
ਦੋ ਜਿੱਤੇ ਨੇ।
ਜੰਗੀ ਲਾਲ ਮਹਾਜਨ ਤੇ ਅਸ਼ਵਨੀ ਸ਼ਰਮਾ।
ਅਸ਼ਵਨੀ ਸ਼ਰਮਾ, ਦੋ ਉਹਨਾਂ ਦੇ ਐਮਐਲਏ ਜਿੱਤ ਗਏ ਸੀ ਤੇ ਅਕਾਲੀ ਦਲ ਦੇ ਤਿੰਨ ਸੀ। ਅਕਾਲੀ ਦਲ ਮੇਨ ਵੱਡੀ ਪਾਰਟੀ ਸੀ। ਇਸ ਲਈ ਮੇਨਲੀ ਇਹ ਹੈ ਵੀ ਉਹ ਕਿਉਂਕਿ ਦੋਨਾਂ ਸੀਟਾਂ ਜਿੱਤੀਆਂ ਜਿੱਥੇ ਹਿੰਦੂ ਵੋਟ ਡੋਮੀਨੇਟ ਕਰਦੀ ਸੀ। ਉੱਥੋਂ ਉਹਨਾਂ ਨੇ ਜਿੱਤ ਪ੍ਰਾਪਤ ਕਰ ਲਈ। ਜਿੱਥੇ ਰੂਰਲ ਵੋਟ ਦੀ ਗੱਲ ਆ ਜਾਂਦੀ ਹੈ ਜਿਹਨੂੰ, ਉੱਥੇ ਉਹਨਾਂ ਦਾ ਹਜੇ ਅਸੀਂ ਇਹ ਕਹਿ ਲਈਏ ਵੀ ਹਜੇ ਬੇਸ ਨਹੀਂ ਬਣਿਆ। ਰੂਰਲ ਵੋਟ ਨੂੰ ਉਹ ਇਗਨੋਰ ਕਰਦੇ ਨੇ। ਅਸੀਂ ਚਾਹੇ ਉਹ ਕਿਸਾਨ ਅੰਦੋਲਨ ਦੇ ਵਿੱਚ ਅਸੀਂ ਇਹ ਕਹਿ ਲਈਏ ਵੀ ਹਜੇ ਕਿਸਾਨ ਉਹਨਾਂ ਦੇ ਟੋਟਲੀ ਖਿਲਾਫ ਨੇਗੇ। ਪੋਲਰਾਈਜੇਸ਼ਨ ਦੇ ਵਿੱਚ ਉਹ ਕਿੰਨੇ ਕਾਮਯਾਬ ਹੁੰਦੇ ਨੇ, ਜਿਵੇਂ ਜਗਤਾਰ ਹੋਣਾਂ ਨੇ ਕਿਹਾ, ਇਹ ਆਉਣ ਵਾਲਾ ਟਾਈਮ ਦੱਸੂ।
ਜੀ।